ਜਿਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਉਹ ਦਾਅਵਾ ਕਰਦੇ ਰਹੇ ਨੇ ਕਿ ਪੰਥ ਦੀ ਜਮਾਤ ਹੈ, ਤੁਸੀਂ ਮੰਨਦੇ ਹੋ ਕਿ ਉਹ ਪੰਥ ਦੀ ਜਮਾਤ ਹੈ?
ਦੇਖੋ ਜੀ, ਇਹ ਤੇ ਜਗ ਜ਼ਾਹਿਰ ਹੋ ਗਿਆ ਕਿ ਪੰਥ ਹੀ ਨਹੀਂ ਬਣਦਾ ਕਿ ਉਹ ਪੰਥ ਦੀ ਜਮਾਤ ਹੈ, ਉਹ ਤਾਂ ਸਾਡੇ ਮੂਹਰੇ ਹੀ ਆ ਗਈ ਹੈ। ਹੁਣ ਅਸੀਂ ਇਹ ਫੈਸਲਾ ਲੈ ਲਿਆ ਤੇ ਫਿਰ ਕਹੋ ਕਿ ਜੋ ਅਸੀਂ ਪਹਿਲਾਂ ਕੀਤਾ ਸੀ ਗਲਤ ਕੀਤਾ ਹੈ। ਅੜੀ ਹੁਣ ਉਹ ਤਾਂ ਕਹਿ ਦਿਓ, ਉਹ ਵੀ ਨਹੀਂ ਕਿਹਾ। ਸੋ ਮੇਰਾ ਕਹਿਣ ਦਾ ਮਤਲਬ ਇਹ ਸਾਰੇ ਪੋਲੀਟੀਸ਼ੀਅਨ ਜਿਹੜੇ ਨੇ ਨਾ, ਇਹਨਾਂ ਨੇ ਸੋਚਿਆ ਕਿ ਅਸੀਂ ਲੋਕਾਂ ਦਾ ਅਸੀਂ ਬੇਵਕੂਫ ਬਣਾਈ ਚੱਲੀਏ, ਅਸੀਂ ਗੱਲਾਂ ਬਾਤਾਂ ਦੇ ਵਿੱਚ ਇਹਨਾਂ ਨੂੰ ਉਲਝਾ ਲਈਏ। ਉਹਨਾਂ ਦਾ ਜਿਹੜਾ ਹਾਲ ਹੋਣਾ ਸੀਗਾ ਉਹ ਤੇ ਕੌਮ ਨੇ ਤੇ ਪੰਜਾਬ ਨੇ ਉਹਨਾਂ ਨੂੰ ਦੱਸ ਹੀ ਦਿੱਤਾ। ਸੋ ਮੈਂ ਇਹਨਾਂ ਦੀ ਗੱਲ ਕਰਕੇ, ਤੁਸੀਂ ਬਾਗੀ ਧੜੇ ਦੀ ਗੱਲ ਕੀਤੀ ਹੈ, ਬਾਗੀ ਧੜਾ ਕਿਹੜਾ ਕੋਈ ਦੁੱਧ ਦਾ ਧੋਤਾ ਹੈਗਾ, ਉਹ ਵੀ ਤੇ ਇਹਨਾਂ ਨਾਲ ਹੀ ਸੀਗੇ। ਉਹਨਾਂ ਨੇ ਵੀ ਆਪਣੇ ਕੁਰਸੀਆਂ ਦੇ ਮਾਣ ਮਾਣੇ ਨੇ ਜਦੋਂ ਜਦੋਂ ਤੱਕ ਇਹਨਾਂ ਨਾਲ ਰਹੇ ਨੇ। ਉਹਨਾਂ ਨੇ ਕਿਹੜੀ ਕੋਈ ਮੁਖਾਲਫਤ ਕੀਤੀ ਸੀ ਉਸ ਟਾਈਮ ਜਾਂ ਕੋਈ ਉਸ ਟਾਈਮ ਉਹਨਾਂ ਨੇ ਆਵਾਜ਼ ਚੱਕੀ ਸੀਗੀ? ਕਿਉਂਕਿ ਟਾਈਮ ਆ ਗਿਆ ਹੈ ਕਿ ਵੀ ਸੱਚੇ ਸੁਚੱਜੇ ਜਿਹੜੇ ਸਿੱਖ ਆਪਣੇ ਆਪ ਨੂੰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਪੰਥ ਨੂੰ ਸਮਰਪਿਤ ਤੇ ਪੰਜਾਬ ਨੂੰ ਸਮਰਪਿਤ ਹੋਣ, ਉਹੀ ਅੱਗੇ ਤੁਰਨ। ਸੋ ਸਾਡੇ ਕੋਲ ਇੱਕ ਬੜਾ ਵਧੀਆ ਇੱਕ ਮਤਲਬ ਸਿੱਖ ਤਾਂ ਅਗਰ ਬਾਕੀ ਅਗਰ ਸੱਚਾ ਸੁੱਚਾ ਹੋਵੇ ਤੇ ਗੁਰੂ ਨੂੰ ਸਮਰਪਿਤ ਹੋਵੇ ਤੇ ਉਹਨੂੰ ਕਿਤੇ ਬਾਹਰ ਭਟਕਣ ਦੀ ਲੋੜ ਨਹੀਂ ਹੈ। ਸਾਡੇ ਕੋਲ ਤਾਂ ਇੰਨਾ ਵਧੀਆ ਫਲਸਫਾ ਹੈ ਕਿ ਅਸੀਂ ਤੇ ਦੁਨੀਆ ਨੂੰ ਮਤਲਬ ਇਸ ਪਾਸੇ ਪ੍ਰੇਰਿਤ ਕਰ ਸਕਦੇ ਹਾਂ। ਅੱਜ ਦੀ ਡੇਟ 'ਤੇ ਜਿਹੜਾ ਦੁਨੀਆ ਇੱਕ ਬੜਾ ਸੰਕੋਚ ਕੇ ਹਰ ਇੱਕ ਬੰਦਾ ਰਾਈਟ ਵਿੰਗ ਜਿਹੜਾ ਗਵਰਨਮੈਂਟ ਹਰ ਇੱਕ ਥਾਂ ਤੇ ਆ ਰਹੀ ਹੈ ਆਪਣੀ ਆਪਣੀ ਗੱਲ ਕਰਨ ਲਈ, ਸਾਡਾ ਤੇ ਕਦੀ ਇਹ ਰਿਹਾ ਹੀ ਨਹੀਂ, ਕਿਉਂਕਿ ਅਸੀਂ ਤੇ ਹਰ ਇੱਕ ਦੇ ਵਿੱਚ ਅਸੀਂ ਇੱਕ ਓਂਕਾਰ ਨੂੰ ਵੇਖਦੇ ਹਾਂ।
ਲੋਕਾਂ ਦੀ ਜਿਹੜੀ ਤਾਕਤ ਹੈ ਵੱਡੀ ਹੁੰਦੀ ਹੈ, ਤਾਂ ਇਸੇ ਚੀਜ਼ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਜਾਂ ਇੱਕ ਜਿਹੜੀ ਪੰਜਾਬ ਨੂੰ ਨਵੀਂ ਧਿਰ ਦੀ ਲੋੜ ਜਾਪਦੀ ਹੈ, ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇ, ਪੰਜਾਬ ਨੂੰ ਰੀਪ੍ਰਜ਼ੈਂਟ ਕਰਕੇ ਚੱਲ ਸਕੇ, ਕੀ ਲੱਗਦਾ ਹੈ ਫਿਰ ਇਸ ਵਾਸਤੇ ਕਿਸ ਤਰੀਕੇ ਦੇ ਉਦਮ ਤੁਹਾਡੇ ਵੱਲੋਂ ਕੀਤੇ ਜਾਣਗੇ?
ਅਸੀਂ ਸਾਰੇ ਪੰਥ ਲਈ ਤੇ ਪੰਜਾਬ ਲਈ ਅਸੀਂ ਸਾਰੇ ਚਿੰਤਾ ਜ਼ਾਹਿਰ ਕਰ ਰਹੇ ਸੀਗੇ, ਪ੍ਰਗਟ ਕਰ ਰਹੇ ਸੀਗੇ ਨਾ ਕਿ ਵੀ ਜੋ ਇੱਥੇ ਹਾਲ ਹੋ ਰਿਹਾ ਹੈ ਉਹ ਸਾਡੇ ਲਈ ਇੱਕ ਦੁਖਦਾਈ ਮਤਲਬ ਦੌਰ ਦੇ ਵਿੱਚੋਂ ਅਸੀਂ ਹੁਣ ਲੰਘ ਰਹੇ ਹਾਂ, ਜੋ ਇੱਥੇ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਜਾਂ ਅਕਾਲੀ ਸੋਚ ਜਿਹੜੀ ਹੈ ਨਾ, ਉਹ ਵਿਚਾਰ ਹੈ। ਸੋ ਵਿਚਾਰ ਜਿਹੜਾ ਉਹ ਸਿਧਾਂਤ ਹੈ। ਆਪਾਂ ਅਗਰ ਉਸ ਸਿਧਾਂਤ ਉੱਤੇ, ਠੀਕ ਹੈ, ਅਗਰ ਤੁਸੀਂ ਕਹੋ ਕਿ ਅਸੀਂ ਸਿਧਾਂਤ ਉੱਤੇ ਕੋਈ ਖੇਤਰੀ ਪਾਰਟੀ ਖੜੀ ਕਰਨੀ ਹੈ, ਉਹ ਗੱਲ ਠੀਕ ਹੈ, ਪਰ ਤੁਸੀਂ ਕਹੋਗੇ ਉਹ ਫਿਰ ਅਕਾਲੀ ਦਲ ਵੀ ਹੋ ਸਕਦੀ ਹੈ, ਉਹ ਫਿਰ ਕੁਝ ਹੋਰ ਵੀ ਚੀਜ਼ ਹੋ ਸਕਦੀ ਹੈ।
ਕਿਉਂਕਿ ਜੋ ਸਾਡੇ ਕੋਲ ਖਜ਼ਾਨਾ ਦਿੱਤਾ ਹੋਇਆ ਨਾ ਗੁਰੂ ਸਾਹਿਬ ਨੇ, ਗਿਆਨ ਦਿੱਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਬੇਅੰਤ ਹੈ। ਪਰ ਅਸੀਂ ਉਸ ਤੋਂ ਅਸੀਂ ਕਿਉਂਕਿ ਅਸੀਂ ਸਿਰਫ ਸਿਆਸਤ ਦੇ ਵਿੱਚ ਜਿਹੜੇ ਰਹਿ ਗਏ ਸੀਗੇ, ਹੁਣ ਚੌਧਰਪਣੇ ਦੇ ਵਿੱਚ ਹਰ ਇੱਕ, ਭਾਵੇਂ SGPC ਹੋਵੇ, ਭਾਵੇਂ ਹੋਰ ਗੁਰਦੁਆਰਾ ਕਮੇਟੀਆਂ ਹੋਣ, ਇਹ ਵੀ ਤੁਸੀਂ ਸੁਣਿਆ ਹੀ ਸੀਗਾ, ਇਹ ਸਿਰਫ ਚੌਧਰਪਣੇ ਦੇ ਵਿੱਚ ਅਸੀਂ ਫਸ ਕੇ ਰਹਿ ਗਏ ਹਾਂ। ਗੁਰੂ ਦੇ ਨਿਮਾਣੇ ਸਿੱਖ ਜਾਂ ਗੁਰੂ ਤੋਂ ਸਿੱਖਿਆ ਲੈਣ ਵਾਲੇ ਸਿੱਖ ਅਸੀਂ ਨਹੀਂ ਰਹੇ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਤੇ ਪੰਥ ਦੇ ਲੋਕਾਂ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ, ਤਾਂ ਉਹਨਾਂ ਦਰਪੇਸ਼ ਚੁਣੌਤੀਆਂ ਦਾ ਹੱਲ ਕਿਸ ਤਰੀਕੇ ਦੇ ਨਾਲ, ਕਿਹੜੇ ਲਹਿਜੇ ਦੇ ਵਿੱਚ ਕੱਢਿਆ ਜਾ ਸਕਦਾ ਹੈ? ਤੇ ਖਾਸ ਕਰ ਬਹੁਤ ਸਾਰੇ ਪੰਜਾਬ ਤੇ ਪੰਥਕ ਦੇ ਜਿਹੜੇ ਚਿੰਤਕ ਨੇ, ਉਹਨਾਂ ਦੇ ਵੱਲੋਂ ਇਹ ਵੀ ਚਿੰਤਾ ਜ਼ਾਹਰ ਕੀਤੀ ਜਾਂਦੀ ਹੈ ਕਿ ਜਿੰਨਾ ਤੱਕ ਜਿਹੜਾ ਪੋਲੀਟੀਕਲ ਵੈਕੂਮ ਪਿਆ ਹੋਇਆ ਜਾਂ ਜਿਹੜੀ ਪੰਜਾਬ ਪ੍ਰਸਤ ਤੇ ਪੰਥ ਪ੍ਰਸਤ ਲੀਡਰਸ਼ਿਪ ਪੰਜਾਬ ਦੀ ਸੁਚੱਜੀ ਅਗਵਾਈ ਨਹੀਂ ਕਰੇਗੀ, ਤਾਂ ਇਹਨਾਂ ਤਮਾਮ ਚੁਣੌਤੀਆਂ ਤੋਂ ਨਿਜਾਤ ਨਹੀਂ ਮਿਲ ਸਕਦੀ। ਇਸੇ ਨੂੰ ਲੈ ਕੇ ਅੱਜ ਇੱਕ ਵੱਡਾ ਸੈਮੀਨਾਰ ਵੀ ਹੋਇਆ। ਪੰਥ ਦੀਆਂ ਸਰਮੌਰ ਤੇ ਪੰਜਾਬ ਦੀਆਂ ਸਰਮੌਰ ਸ਼ਖਸੀਅਤਾਂ ਇਸ ਸੈਮੀਨਾਰ ਦੇ ਵਿੱਚ ਸ਼ਮੂਲੀਅਤ ਕਰਦੀਆਂ ਨਜ਼ਰ ਆਈਆਂ ਨੇ। ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਖਰ ਇਹਨਾਂ ਚੁਣੌਤੀਆਂ ਦਾ ਹੱਲ ਬਾਰੇ ਨਜ਼ਰੀਆ ਕੀ ਉਹਨਾਂ ਦਾ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਅੱਜ ਜਿਹੜੀ ਚੀਜ਼ ਨੂੰ ਲੈ ਕੇ ਇੱਕ ਲੰਬੀ ਚਰਚਾ ਹੋਈ ਹੈ, ਤਮਾਮ ਸਾਰੇ ਵਿਦਵਾਨਾਂ ਨੇ ਆਪਣਾ ਪੁਆਇੰਟ ਆਫ View ਰੱਖਿਆ ਹੋਇਆ ਹੈ, ਤੇ ਇਸ ਚੀਜ਼ ਦਾ ਹੱਲ ਕਿਸ ਤਰ੍ਹਾਂ ਨਜ਼ਰ ਆਉਂਦਾ ਹੈ, ਕੀ ਅੱਜ ਦਾ ਸਿੱਟਾ ਰਿਹਾ ਪੂਰਾ?
ਦੇਖੋ ਜੀ, ਗੱਲ ਇੱਦਾਂ ਹੈ ਕਿ ਸਾਰਿਆਂ ਨੇ ਗੱਲ ਕੀਤੀ ਹੈ, ਜ਼ਾਹਿਰ ਕੀਤੀ ਹੈ ਕਿ ਇਹ ਅੱਜ ਸਮੇਂ ਦੀ ਲੋੜ ਹੈ ਕਿਉਂਕਿ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੈਗਾ।
ਜੀ,
ਆਪਾਂ ਹੁਣ ਅਗਰ ਸਿਰਫ ਦੇਖੀਏ ਕਿ ਸਿਆਸੀ ਤੌਰ ਦੇ ਵਿੱਚ ਨਿਘਾਰ ਆਇਆ ਜਾਂ ਵੈਕਿਊਮ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਉਹ ਜਿਹੜੀ ਖੇਤਰੀ ਸਿਆਸਤ ਸਾਡੀ ਹੋਣੀ ਚਾਹੀਦੀ ਸੀਗੀ ਉਹ ਤੇ ਹੈ ਹੀ ਹੈ ਹੀ ਹੈ, ਪਰ ਜਿਹੜਾ ਸਾਡਾ ਪੰਥਿਕ ਦੇ ਵਿੱਚ ਵੀ ਨਾ, ਕਿਉਂਕਿ ਜਿਹੜਾ ਸਿਆਸੀ ਤੌਰ ਦੇ ਵਿੱਚ ਨਿਘਾਰ ਆਇਆ ਨਾ, ਉਹਨੇ ਜਿਹੜੀਆਂ ਸਾਡੀਆਂ ਪੰਥਿਕ ਇੰਸਟੀਟਿਊਸ਼ਨ ਸੀਗੀਆਂ, ਆਇਆ ਕਿ ਉਹ SGPC ਹੋਵੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਹੋਣ, ਉਹਨਾਂ ਨੂੰ ਵੀ ਉਹਨਾਂ ਨੇ ਵਰਤ ਕੇ ਤੇ ਉਹਨਾਂ ਨੂੰ ਵੀ ਠੇਸ ਪਹੁੰਚਾਈ ਹੈ ਤੇ ਉਹਦੇ ਵਿੱਚ ਵੀ ਉਹਨਾਂ ਨੇ ਇੱਕ ਨਿਘਾਰ ਲਿਆਉਣ ਦੀ ਪੂਰੀ ਆਪਣੀ ਕੋਸ਼ਿਸ਼ ਕੀਤੀ ਹੈ।
ਬਿਲਕੁਲ।
ਉਹਨਾਂ ਨੂੰ ਆਪਣੇ ਅਧੀਨ ਉਹਨਾਂ ਨੇ ਕੰਮ ਕਰਵਾਇਆ। ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ ਕਿ CA ਦਾ ਹੁਣ ਪਿੱਛੇ ਰੂਲ ਬਣੇ ਸੀਗੇ, ਠੀਕ ਹੈ ਨਾ। ਅਸੀਂ ਤੇ ਆਫ ਕੋਰਸ ਆਪਣੇ ਇਮੀਡੀਏਟਲੀ ਬਤੌਰ ਇੱਕ ਸਿੱਖ ਫਲਸਫੇ ਦੇ ਨਾਲ ਜੁੜੇ ਹੋਏ ਜਥੇਬੰਦੀ ਨੇ ਅਸੀਂ ਤੇ ਉਹਦੀ ਪੂਰੀ ਮੁਖਾਲਫਤ ਕੀਤੀ ਸੀਗੀ। ਅਸੀਂ ਕਿਹਾ ਕਿ ਵੀ ਇਹ ਬਿਲਕੁਲ ਗਲਤ ਹੈ, ਕਿਉਂਕਿ ਇਹਦੇ ਵਿੱਚ ਤੁਸੀਂ ਕਿਸੇ ਅਸੀਂ ਤੇ ਇੱਕ ਓੰਕਾਰ, ਅਸੀਂ ਤੇ ਹਰ ਇੱਕ ਨੂੰ, ਹਰ ਇੱਕ ਦੇ ਵਿੱਚ ਇੱਕ ਨੂੰ ਵੇਖਦੇ ਹਾਂ। ਸਾਡੀ ਜਿਹੜੀ ਭਾਈਚਾਰਕ ਸਾਨੂੰ ਦਿਸ਼ਾ ਦਿੱਤੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਉਹਦੇ ਵਿੱਚੋਂ ਅਸੀਂ ਉੱਥੋਂ ਉਲਟ ਨਹੀਂ ਜਾ ਸਕਦੇ।
ਅਕਾਲੀ ਦਲ ਵਾਲਿਆਂ ਨੇ, ਦਲਜੀਤ ਚੀਮੇ ਨੇ ਉਸੇ ਟਾਈਮ ਬਿਆਨ ਦਿੱਤਾ ਕਿ ਜੀ ਸਾਨੂੰ ਇਹ ਸਵੀਕਾਰ ਹੈ, ਪਰ ਇਹਦੇ ਵਿੱਚ ਮੁਸਲਮਾਨਾਂ ਨੂੰ ਐਡ ਕਰੋ। ਇਹੀ ਗੱਲ ਇਹ 5 ਸਾਲ ਪਹਿਲਾਂ ਵੀ ਕਰ ਰਹੇ ਸੀਗੇ, ਜਦੋਂ ਬਣਿਆ ਸੀਗਾ ਰੂਲ, ਲਾਅ ਬਣਿਆ ਸੀਗਾ, ਹੁਣ ਤਾਂ ਰੂਲ ਹੀ ਬਣੇ ਸੀਗੇ। ਉਹ ਕੀ ਹੋਇਆ, ਉਹਨੇ ਕੀ ਕੀਤਾ, ਨਾਲੋਂ ਨਾਲ 2 ਦਿਨ ਮਗਰੋਂ ਐਸਜੀਪੀਸੀ ਨਾਲ ਦਾ ਵੀ ਬਿਆਨ ਆ ਗਿਆ ਉਸੀ ਸੰਦਰਭ ਦੇ ਵਿੱਚ ਕਿ ਸਾਨੂੰ ਸਵੀਕਾਰ ਹੈ। ਅਸੀਂ ਇਹ ਗੱਲ ਕੀਤੀ ਕਿ ਵੀ ਤੁਸੀਂ ਤਾਂ ਇੱਕ ਸਿੱਖ ਸੰਸਥਾ ਹੋ, ਤੁਸੀਂ ਸਿੱਖੀ ਫਲਸਫੇ ਤੋਂ ਤੁਸੀਂ ਉਲਟ ਕਿੱਦਾਂ ਜਾ ਸਕਦੇ ਹੋ? ਪਰ ਨਹੀਂ, ਕਿਉਂਕਿ ਉਹ ਸਿਰਫ ਅਕਾਲੀ ਦਲ ਦੇ ਇੱਕ ਪੂੰਛ ਹੀ ਨੇ। ਸੋ ਉਹਨਾਂ ਨੇ ਉਹਨਾਂ ਪਿੱਛੇ ਪਿੱਛੇ ਜੋ ਉਹਨਾਂ ਦਾ ਬਿਆਨ ਆ ਗਿਆ, ਉਹਨਾਂ ਨੇ ਵੀ ਉਹੀ ਬਿਆਨ ਦੇਣਾ ਸੀਗਾ। ਸੋ ਇਹ ਜਿਹੜੀ ਗੱਲ ਹੋਈ ਹੈ ਨਾ ਕਿ ਵੀ ਪੰਥ ਨੂੰ ਜਿਹੜੀ ਸੱਟ ਵੱਜੀ ਹੈ, ਜਿਹੜੀ ਪੰਥਿਕ ਸੋਚ ਨੂੰ ਸੱਟ ਵੱਜੀ ਹੈ, ਉਹ ਕਿਉਂਕਿ ਜਿਹੜੀ ਸਿਆਸਤਦਾਨ ਵਾਲੀ ਜਿਹੜੀ ਇੱਥੇ ਧਿਰ ਸੀਗੀ ਨਾ, ਉਹਨੇ ਪੰਥਿਕ ਇੰਸਟੀਟਿਊਸ਼ਨ ਨੂੰ ਵਰਤ ਕੇ ਤੇ ਆਪਣਾ ਇੱਥੇ ਕੰਮ ਚਲਾਇਆ ਸੀਗਾ।
ਜੇ ਜ਼ਿਕਰ ਕੀਤਾ ਜਾਵੇ ਤਾਂ ਇੱਕ ਤਰ੍ਹਾਂ ਦੇ ਨਾਲ ਨੈਰੇਟਿਵ ਸੈੱਟ ਕੀਤਾ ਜਾਂਦਾ ਜਾਂ ਲੋਕਤੰਤਰਿਕ ਕਿਹਾ ਜਾਂਦਾ, ਲੋਕਾਂ ਦੀ ਜਿਹੜੀ ਤਾਕਤ ਹੈ ਵੱਡੀ ਹੁੰਦੀ ਹੈ, ਤਾਂ ਇਸੇ ਚੀਜ਼ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਜਾਂ ਇੱਕ ਜਿਹੜੀ ਪੰਜਾਬ ਨੂੰ ਨਵੀਂ ਧਿਰ ਦੀ ਲੋੜ ਜਾਪਦੀ ਹੈ, ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇ, ਪੰਜਾਬ ਨੂੰ ਰੀਪ੍ਰਜ਼ੈਂਟ ਕਰਕੇ ਚੱਲ ਸਕੇ, ਕੀ ਲੱਗਦਾ ਫਿਰ ਇਸ ਵਾਸਤੇ ਕਿਸ ਤਰੀਕੇ ਦੇ ਉਦਮ ਤੁਹਾਡੇ ਵੱਲੋਂ ਕੀਤੇ ਜਾਣਗੇ?
ਬਿਲਕੁਲ ਕੀਤੇ ਜਾਣਗੇ ਜੀ। ਕੱਲ੍ਹ ਵੀ ਮੈਂ ਇੱਕ ਟੀਵੀ ਚੈਨਲ ਤੇ ਸੀਗਾ, ਉੱਥੇ ਜਿਹੜੇ ਸ਼ਖਸ ਸੀਗੇ ਜਿਹੜੇ ਸੁਖਬੀਰ ਬਾਦਲ ਨਾਲ ਗਏ ਸੀਗੇ ਅਕਾਲ ਤਖਤ ਸਾਹਿਬ, ਉਹਨਾਂ ਨੇ ਗੱਲ ਕੀਤੀ ਕਿ ਜੀ ਫਿਰ ਤੁਸੀਂ ਕਿਉਂ ਨਹੀਂ ਆਉਂਦੇ? ਅਸੀਂ ਕਿਹਾ ਜੀ ਤੁਸੀਂ ਸਾਨੂੰ ਚੁਣੌਤੀ ਦਿੱਤੀ ਹੈ, ਅਸੀਂ ਵੀ ਹੁਣ ਅਸੀਂ ਸਾਰੇ ਇਸ ਚੀਜ਼ ਦੇ ਉੱਤੇ ਦੇਖੋ, ਮੇਰੇ ਹਿਸਾਬ ਨਾਲ ਜਿਹੜੇ ਇੱਥੇ ਸ਼ਖਸ ਆਏ ਸੀਗੇ ਤੁਹਾਡੇ, ਤੁਸੀਂ ਦੇਖਿਆ ਹੋਣਾ, ਅਸੀਂ ਸਾਰੇ ਪੰਥ ਲਈ ਤੇ ਪੰਜਾਬ ਲਈ ਅਸੀਂ ਸਾਰੇ ਚਿੰਤਾ ਜ਼ਾਹਿਰ ਕਰ ਰਹੇ ਸੀਗੇ, ਪ੍ਰਗਟ ਕਰ ਰਹੇ ਸੀਗੇ ਨਾ ਕਿ ਵੀ ਜੋ ਇੱਥੇ ਹਾਲ ਹੋ ਰਿਹਾ ਹੈ ਉਹ ਸਾਡੇ ਲਈ ਇੱਕ ਦੁਖਦਾਈ ਮਤਲਬ ਦੌਰ ਦੇ ਵਿੱਚੋਂ ਅਸੀਂ ਹੁਣ ਲੰਘ ਰਹੇ ਹਾਂ, ਜੋ ਇੱਥੇ ਨਹੀਂ ਹੋਣਾ ਚਾਹੀਦਾ। ਸੋ ਅਸੀਂ ਵੀ ਇਹੀ ਗੱਲ ਕੀਤੀ ਸੀਗੀ। ਹੁਣ ਤੁਸੀਂ ਸਰਦਾਰ ਗੁਰਤੇਜ ਸਿੰਘ ਵੀ ਆਏ ਸੀਗੇ, ਉਹਨਾਂ ਨੇ ਇੱਕ ਖੱਲੜਾ ਜਿਹਾ ਤਿਆਰ ਕੀਤਾ ਕਿ ਜੀ ਅਕਾਲੀ ਦਲ ਨੂੰ ਅਸੀਂ ਡੁੱਬਣ ਨਹੀਂ ਦੇਣਾ, ਕਿ ਖੇਤਰੀ ਪਾਰਟੀ ਹੈ, ਡੁੱਬਣ ਨਹੀਂ ਦੇਣਾ, ਆਪਾਂ ਉਹਨੂੰ ਸੁਰਜੀਤ ਕਰਨਾ, ਮੁੜ ਸੁਰਜੀਤ ਕਰਨਾ, ਤੇ ਕਿ ਵੀ ਉਹਦਾ ਜਿਹੜਾ ਪੁਰਾਣਾ ਜਿਹੜਾ ਉਹਦੀ ਕਨਸਟੀਟਿਊਸ਼ਨ ਸੀਗੀ ਉਹਦੇ ਵੱਲ। ਮੈਂ ਕਹਿੰਦਾ ਅਕਾਲੀ ਦਲ ਕੀ ਹੈ? ਅਕਾਲੀ ਦਲ ਜਾਂ ਅਕਾਲੀ ਸੋਚ ਜਿਹੜੀ ਹੈ ਨਾ, ਉਹ ਵਿਚਾਰ ਹੈ। ਸੋ ਵਿਚਾਰ ਜਿਹੜਾ ਉਹ ਸਿਧਾਂਤ ਹੈ। ਆਪਾਂ ਅਗਰ ਉਸ ਸਿਧਾਂਤ ਉੱਤੇ, ਠੀਕ ਹੈ, ਅਗਰ ਤੁਸੀਂ ਕਹੋ ਕਿ ਅਸੀਂ ਸਿਧਾਂਤ ਉੱਤੇ ਕੋਈ ਖੇਤਰੀ ਪਾਰਟੀ ਖੜੀ ਕਰਨੀ ਹੈ, ਉਹ ਗੱਲ ਠੀਕ ਹੈ, ਬਟ ਤੁਸੀਂ ਕਹੋਗੇ ਉਹ ਫਿਰ ਅਕਾਲੀ ਦਲ ਵੀ ਹੋ ਸਕਦੀ ਹੈ, ਉਹ ਫਿਰ ਕੁਝ ਹੋਰ ਵੀ ਚੀਜ਼ ਹੋ ਸਕਦੀ ਹੈ ਪਾਰਟੀ ਦਾ ਤਾਂ, ਕਿਉਂਕਿ ਸਿਧਾਂਤ ਨੂੰ ਲੈ ਕੇ ਤੁਸੀਂ ਅੱਗੇ ਤੁਰਨਾ ਹੈ, ਜਿਹੜਾ ਵਿਚਾਰ ਹੈ, ਜੇ ਸਿਧਾਂਤ ਹੈ, ਉਹਨੂੰ ਅੱਗੇ ਲੈ ਕੇ ਤੁਰਨਾ ਹੈ। ਅਗਰ ਸੋ ਇੱਕ ਆਹ ਵੀ ਗੱਲ ਸਪਸ਼ਟ ਹੋਈ ਕਿ ਹਾਲਾਂਕਿ ਸਿੱਖ ਜਿਹੜਾ ਹੈਗਾ ਉਹ ਮੀਰ ਤੇ ਪੀਰ ਦਾ ਸੁਮੇਲ ਹੈ। ਅਸੀਂ ਸਾਰੇ ਮੀਰ ਤੇ ਪੀਰ ਦੇ ਸੁਮੇਲ ਹੈ, ਸਾਡੇ ਵਿੱਚ ਮੀਰੀ ਵੀ ਹੈ ਤੇ ਪੀਰੀ ਵੀ, ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਦਿੱਤੀ ਹੋਈ ਹੈ। ਪਰ ਅੱਜ ਦੀ ਡੇਟ ਵਿੱਚ ਜਿਹੜਾ ਐਕਸਪੈਰੀਮੈਂਟ ਹੋਇਆ ਸੀਗਾ, ਜਦੋਂ ਅਸੀਂ ਇਹ ਸ਼ੁਰੂਆਤ ਕੀਤੀ ਸੀਗੀ ਕਿ ਵੀ ਆ ਠੀਕ ਹੈ, ਸ਼੍ਰੋਮਣੀ ਅਕਾਲੀ ਦਲ SGPC ਬਣ ਗਈ, ਫਿਰ ਅਕਾਲੀ ਦਲ ਬਣ ਗਿਆ, ਕਿ ਵੀ ਇੱਦਾਂ ਨਾਲ ਨਾਲ ਤੁਰਨਗੇ, ਪਰ ਉਹਦਾ ਜਿਹੜਾ ਐਕਸਪੈਰੀਮੈਂਟ ਹੋਇਆ ਉਹ ਪਿਛਲੇ 100 ਸਾਲ ਦੇ ਵਿੱਚ ਜਾਂ ਸਪੈਸ਼ਲੀ ਪਿਛਲੇ 3 ਦਹਾਕਿਆਂ ਤੋਂ ਤਾਂ ਸਾਨੂੰ ਪਤਾ ਲੱਗਿਆ ਕਿ ਵੀ ਇਹ ਐਕਸਪੈਰੀਮੈਂਟ ਫੇਲ ਹੋ ਗਿਆ, ਕਿਉਂਕਿ ਪੀਰ ਨੂੰ ਮਤਲਬ ਪੀਰੀ ਨੂੰ ਨਾ ਮੀਰੀ ਨੇ ਕਬਜ਼ਾ ਕਰ ਲਿਆ। ਸੋ ਹੁਣ ਸਾਨੂੰ ਇਹ ਹੈਗਾ ਕਿ ਵੀ ਸਾਨੂੰ ਐਟਲੀਸਟ ਅਕਾਲ ਤਖਤ ਸਾਹਿਬ ਖੁਦ ਮੁਖਤਿਆਰ ਹੋਣ ਤੇ ਤਾਂ ਕਿ ਸਿੱਖ ਇੰਸਟੀਟਿਊਸ਼ਨ, ਤਾਂ ਕਿ ਸਿੱਖ ਜਿਹੜੀਆਂ ਜਥੇਬੰਦੀਆਂ ਨੇ, ਐਟਲੀਸਟ ਪੰਥਕ ਜਥੇਬੰਦੀਆਂ ਨੇ ਨਾ, ਉਹ ਨਿਰੋਲ ਸਿੱਖੀ ਦੇ ਉੱਤੇ ਉਹ ਕੰਮ ਕਰਨ ਤੇ ਉਹ ਜਿਹੜਾ ਸਿੱਖ ਫਲਸਫਾ ਹੈ ਉਹਨੂੰ ਪ੍ਰਗਟ ਕਰਨ, ਕਿਉਂਕਿ ਜੋ ਸਾਡੇ ਕੋਲ ਖਜ਼ਾਨਾ ਦਿੱਤਾ ਹੋਇਆ ਨਾ ਗੁਰੂ ਸਾਹਿਬ ਨੇ, ਗਿਆਨ ਦਿੱਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਬੇਅੰਤ ਹੈ। ਪਰ ਅਸੀਂ ਉਸ ਤੋਂ ਅਸੀਂ ਕਿਉਂਕਿ ਅਸੀਂ ਸਿਰਫ ਸਿਆਸਤ ਦੇ ਵਿੱਚ ਜਿਹੜੇ ਰਹਿ ਗਏ ਸੀਗੇ, ਹੁਣ ਚੌਧਰਪਣੇ ਦੇ ਵਿੱਚ ਹਰ ਇੱਕ, ਭਾਵੇਂ SGPC ਹੋਵੇ, ਭਾਵੇਂ ਹੋਰ ਗੁਰਦੁਆਰਾ ਕਮੇਟੀਆਂ ਹੋਣ, ਇਹ ਵੀ ਤੁਸੀਂ ਸੁਣਿਆ ਹੀ ਸੀਗਾ, ਇਹ ਸਿਰਫ ਚੌਧਰਪਣੇ ਦੇ ਵਿੱਚ ਅਸੀਂ ਫਸ ਕੇ ਰਹਿ ਗਏ ਹਾਂ। ਗੁਰੂ ਦੇ ਨਿਮਾਣੇ ਸਿੱਖ ਜਾਂ ਗੁਰੂ ਤੋਂ ਸਿੱਖਿਆ ਲੈਣ ਵਾਲੇ ਸਿੱਖ ਅਸੀਂ ਨਹੀਂ ਰਹੇ।
ਅਕਾਲੀ ਦਲ ਤੇ ਵੱਡਾ ਸੰਕਟ ਮੰਡਰਾ ਰਿਹਾ ਹੈ, ਬਾਗੀ ਧੜੇ ਨੇ, ਬਾਗੀ ਤੇਵਰ ਚੁੱਕੇ ਨੇ। ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜਾ ਵਕਾਰ ਹੈ ਪਹਿਲਾਂ ਦੇ ਨਾਲੋਂ ਲੋਕਾਂ ਦੇ ਮਨਾਂ ਦੇ ਵਿੱਚ ਘਟਦਾ ਨਜ਼ਰ ਆ ਰਿਹਾ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਉਹ ਦਾਅਵਾ ਕਰਦੇ ਰਹੇ ਨੇ ਕਿ ਪੰਥ ਦੀ ਜਮਾਤ ਹੈ, ਤੁਸੀਂ ਮੰਨਦੇ ਹੋ ਕਿ ਉਹ ਪੰਥ ਦੀ ਜਮਾਤ ਹੈ?
ਦੇਖੋ ਜੀ, ਇਹ ਤੇ ਜੱਗ ਜ਼ਾਹਿਰ ਹੋ ਗਿਆ ਕਿ ਪੰਥ ਹੀ ਨਹੀਂ ਬਣਦਾ ਕਿ ਉਹ ਪੰਥ ਦੀ ਜਮਾਤ ਹੈ, ਉਹ ਤਾਂ ਸਾਡੇ ਮੂਹਰੇ ਹੀ ਆ ਗਈ ਹੈਗਾ। ਸੋ ਉਹ ਜਿੰਨਾ ਮਰਜ਼ੀ ਦਾਅਵਾ ਕਰੀ ਜਾਣ ਕਿ ਜੀ ਅਸੀਂ ਪੰਥ ਦੀ ਜਮਾਤ ਆ, ਦੇਖੋ ਗੱਲਾਂ ਬਾਤਾਂ ਰਾਹੀਂ ਨਹੀਂ ਇਹ ਕੰਮ ਚੱਲਦੇ, ਠੀਕ ਹੈ ਨਾ, ਉਹ ਤੇ ਐਕਸ਼ਨ ਨਾਲ ਚੱਲਦੇ ਨੇ ਨਾ। ਹੁਣ ਇਹਨਾਂ ਨੇ ਇੱਕ ਪਿੱਛੇ ਜਦੋਂ ਇਹਨਾਂ ਨੇ ਆਪਣੀ ਕੋਰ ਕਮੇਟੀ ਦੀ ਮੀਟਿੰਗ ਕੀਤੀ ਸੀਗੀ ਮਾਰਚ ਦੇ ਵਿੱਚ, ਮੈਨੂੰ ਇੱਕ ਅਕਾਲੀ ਉਹਨਾਂ ਵਿੱਚੋਂ ਹੀ ਇੱਕ ਬੰਦੇ ਦਾ ਫੋਨ ਆ ਗਿਆ ਕਿ ਭਾਜੀ ਸਾਡੀ ਪ੍ਰੋੜਤਾ ਕਰੋ, ਇਹ ਜਿਹੜੀ ਸਾਡਾ ਅਸੀਂ ਮੈਨੀਫੈਸਟੋ ਰਿਲੀਜ਼ ਕੀਤਾ ਹੈ, ਸੋ ਸਾਡੇ ਇੰਡੋਰਸ ਕਰੋ। ਮੈਂ ਕਿਉਂ ਕਰੀਏ ਭਾਈ? ਮੈਂ ਗੱਲਾਂ ਬਾਤਾਂ ਰਾਹੀਂ ਨਹੀਂ ਹੁੰਦਾ, ਤੁਸੀਂ ਮੈਂ ਕਿਹਾ ਪਹਿਲਾਂ ਇਹਦੇ ਤੇ ਐਕਸ਼ਨ ਲਓ, ਫਿਰ ਆਪਾਂ ਗੱਲ ਕਰਦੇ ਹਾਂ। ਅੱਛਾ, ਉਹਨਾਂ ਵਿੱਚੋਂ ਦੋ ਗੱਲਾਂ, ਇੱਕ ਮਤਲਬ ਦੋ ਤਿੰਨ ਗੱਲਾਂ ਸੀਗੀਆਂ, ਹੋਰ ਵੀ ਸੀਗੀਆਂ ਕਿ ਵੀ ਅਸੀਂ ਘੱਟ ਗਿਣਤੀਆਂ ਨਾਲ ਅਸੀਂ ਖੜਦੇ ਹਾਂ। ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ 370 ਦਾ ਤੁਹਾਡਾ ਕੀ ਇਹਦੇ ਵਿੱਚ ਵਿਚਾਰ ਹੈਗਾ, CA ਦਾ ਕੀ ਵਿਚਾਰ ਹੈ? ਮੈਂ ਇਹਨੂੰ ਕਹੋ ਕਿ ਨਹੀਂ, ਹੁਣ ਅਸੀਂ ਇਹ ਫੈਸਲਾ ਲੈ ਲਿਆ ਤੇ ਫਿਰ ਕਹੋ ਕਿ ਜੋ ਅਸੀਂ ਪਹਿਲਾਂ ਕੀਤਾ ਸੀ ਇਹ ਗਲਤ ਕੀਤਾ ਹੈ। ਅੜੀ ਹੁਣ ਉਹ ਤਾਂ ਕਹਿ ਦਿਓ, ਉਹ ਵੀ ਨਹੀਂ ਕਿਹਾ। ਤਾਂ ਫਿਰ ਉਹਨਾਂ ਨੇ ਫਿਰ ਗੱਲ ਨਾਲੇ ਇੱਕ ਹੋਰ ਚੀਜ਼ ਸੀਗੀ ਕਿ ਵੀ ਹੁਣ ਇੱਥੇ ਵੀ ਜਿਹੜੀ ਗੱਲ ਚੱਲੀ ਸੀਗੀ ਕਿ ਵੀ ਬਾਰਡਰ ਖੋਲ੍ਹੋ, ਟ੍ਰੇਡ ਕਰੋ ਪਾਕਿਸਤਾਨ ਨਾਲ। ਮੈਂ ਠੀਕ ਹੈ। ਕੁਦਰਤੀ 5 ਦਿਨ ਬਾਅਦ ਪਾਕਿਸਤਾਨ ਦੇ ਫੋਰਨ ਮਿਨਿਸਟਰ ਦਾ ਬਿਆਨ ਆ ਗਿਆ ਕਿ ਅਸੀਂ ਭਾਰਤ ਨਾਲ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਟ੍ਰੇਡ ਚਾਹੁੰਦੇ ਹਾਂ। ਤੇ ਮੈਂ ਉਸੇ ਅਕਾਲੀ ਲੀਡਰ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਇਹਦੀ ਪ੍ਰੋੜਤਾ ਕਰੋ ਹੁਣ। ਕਹਿੰਦਾ ਨਹੀਂ ਜੀ, ਅਸੀਂ ਤਾਂ ਇਹ ਨਹੀਂ ਕਵਾਂਗੇ, ਅਸੀਂ ਤਾਂ ਆਹ ਵੀ ਕਵਾਂਗੇ ਕਿ ਜੀ ਸਾਡੇ ਮੈਨੀਫੈਸਟੋ ਨੂੰ ਸੁਣ ਕੇ, ਦੇਖ ਕੇ, ਉਹਨਾਂ ਨੂੰ ਸੇਧ, ਉਸ ਤੋਂ ਸੇਧ ਲੈ ਕੇ ਉਹਨਾਂ ਨੇ ਇਹ ਬਿਆਨ ਦਿੱਤਾ। ਮੈਂ ਕਿਹਾ ਚਲੋ ਸਿਹਰਾ ਤੁਸੀਂ ਪਾਣਾ ਚਾਹੁੰਦੇ ਹੋ ਆਪਣੇ ਸਿਰ ਤੇ ਪਾ ਲਓ, ਬਟ ਪ੍ਰੋੜਤਾ ਤਾਂ ਕਰੋ। ਅੱਜ ਕਰਦੇ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹ ਸਾਰੇ ਪੋਲੀਟੀਸ਼ੀਅਨ ਜਿਹੜੇ ਨੇ ਨਾ, ਇਹਨਾਂ ਨੇ ਸੋਚਿਆ ਕਿ ਅਸੀਂ ਲੋਕਾਂ ਦਾ ਅਸੀਂ ਬੇਵਕੂਫ ਬਣਾਈ ਚੱਲੀਏ, ਅਸੀਂ ਗੱਲਾਂ ਬਾਤਾਂ ਦੇ ਵਿੱਚ ਇਹਨਾਂ ਨੂੰ ਉਲਝਾ ਲਈਏ। ਉਹਨਾਂ ਦਾ ਅਸਰ ਤੇ ਚਲੋ ਮੈਂ ਤੇ ਇਹ ਕਹਿ ਰਿਹਾ ਕਿ ਉਹਨਾਂ ਦਾ ਜਿਹੜਾ ਹਾਲ ਹੋਣਾ ਸੀਗਾ ਉਹ ਤੇ ਕੌਮ ਨੇ ਤੇ ਪੰਜਾਬ ਨੇ ਉਹਨਾਂ ਨੂੰ ਦੱਸ ਹੀ ਦਿੱਤਾ। ਸੋ ਮੈਂ ਇਹਨਾਂ ਦੀ ਗੱਲ ਕਰਕੇ, ਤੁਸੀਂ ਬਾਗੀ ਧੜੇ ਦੀ ਗੱਲ ਕੀਤੀ ਹੈ, ਬਾਗੀ ਧੜਾ ਕਿਹੜਾ ਕੋਈ ਦੁੱਧ ਦਾ ਧੋਤਾ ਹੈਗਾ? ਉਹ ਵੀ ਤੇ ਇਹਨਾਂ ਨਾਲ ਹੀ ਸੀਗੇ। ਉਹਨਾਂ ਨੇ ਵੀ ਆਪਣੇ ਕੁਰਸੀਆਂ ਦੇ ਮਾਣ ਮਾਣੇ ਨੇ ਜਦੋਂ ਜਦੋਂ ਤੱਕ ਇਹਨਾਂ ਨਾਲ ਰਹੇ ਨੇ। ਉਹਨਾਂ ਨੇ ਕਿਹੜੀ ਕੋਈ ਮੁਖਾਲਫਤ ਕੀਤੀ ਸੀ ਉਸ ਟਾਈਮ ਜਾਂ ਕੋਈ ਉਸ ਟਾਈਮ ਉਹਨਾਂ ਨੇ ਆਵਾਜ਼ ਚੱਕੀ ਸੀਗੀ? ਸੋ ਇਹ ਜਿਹੜੇ ਸਾਰੇ ਨੇ ਨਾ, ਇਹ ਸਾਡੀ ਤਾਂ ਹੀ ਅੱਜ ਦੀ ਜਿਹੜੀ ਆ ਇਕੱਤਰਤਾ ਸੀਗੀ ਬੜੀ ਅਹਿਮ ਸੀਗੀ, ਕਿਉਂਕਿ ਟਾਈਮ ਆ ਗਿਆ ਹੈ ਕਿ ਵੀ ਸੱਚੇ ਸੁਚੱਜੇ ਜਿਹੜੇ ਸਿੱਖ ਆਪਣੇ ਆਪ ਨੂੰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ, ਪੰਥ ਨੂੰ ਸਮਰਪਿਤ ਤੇ ਪੰਜਾਬ ਨੂੰ ਸਮਰਪਿਤ ਹੋਣ, ਉਹੀ ਅੱਗੇ ਤੁਰਨ ਹੋਣ, ਕਿਉਂਕਿ ਬਾਕੀਆਂ ਨੂੰ ਤਾਂ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਵਰਤ ਕੇ ਵੇਖ ਲਿਆ ਤੇ ਉਹਨਾਂ ਦੇ ਉੱਤੇ ਤੇ ਇਤਬਾਰ ਜਿਹੜਾ ਸੀਗਾ, ਜਿਹੜੀ ਆਹ ਗੱਲ ਚੱਲੀ ਸੀਗੀ ਕਿ ਇਤਬਾਰ ਜਿਹੜਾ ਸੀਗਾ ਉਹ ਇਹ ਜੋ ਪ੍ਰੈਜ਼ੈਂਟ ਲੀਡਰਸ਼ਿਪ ਹੈ ਇਹ ਤੇ ਗੁਆਹਟੀ ਹੈ।
ਇਸੇ ਸਮੇਂ ਦੇ ਦਰਮਿਆਨ ਅੱਜ ਦਾ ਜਿਹੜਾ ਵਾਰਤਾਲਾਪ ਹੋਇਆ ਤੇ ਇਹਦੇ ਵਿੱਚ ਜਿਹੜੀਆਂ ਪੰਥ ਦੀਆਂ ਸਰਮੌਰ ਸ਼ਖਸੀਅਤਾਂ ਪੁੱਜੀਆਂ ਤੇ ਉਹਨਾਂ ਦੇ ਵਿੱਚ ਖਾਸ ਕਰ ਇਹ ਵੀ ਜ਼ਿਕਰ ਕੀਤਾ ਜਾ ਰਿਹਾ ਕਿ ਜਿਵੇਂ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਨੌਜਵਾਨ ਨੇ ਜਿਹੜਾ ਕਿਤੇ ਨਾ ਕਿਤੇ ਪੰਜਾਬ ਦਾ ਦਰਦ ਰੱਖਦੇ ਨੇ, ਭਾਈ ਸਰਬਜੀਤ ਸਿੰਘ ਖਾਲਸਾ ਹੋਣ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਗੱਲ ਕੀਤੀ ਜਾਂਦੀ ਹੈ, ਕਿ ਇਹਨਾਂ ਦੇ ਨਾਲ ਕਿਸੇ ਧਿਰ ਨੂੰ ਲੈ ਕੇ ਚੱਲਿਆ ਜਾ ਸਕਦਾ, ਕੋਈ ਗੱਲਬਾਤ ਚਰਚਾ ਅੱਗੇ ਚੱਲ ਸਕਦੀ ਹੈ?
ਬਿਲਕੁਲ ਚੱਲ ਸਕਦੀ ਹੈ ਜੀ। ਮੈਨੂੰ ਇਹੀ ਸਵਾਲ ਪਿੱਛੇ ਕੰਵਰ ਸੰਧੂ ਜੀ ਵੀ ਆਪਣਾ ਸ਼ੋਅ ਕਰਦੇ ਨੇ ਹੈਲੋ ਪੰਜਾਬ, ਤੁਸੀਂ ਸ਼ਾਇਦ ਦੇਖਿਆ ਹੋਣਾ, ਉਹਦੇ ਵਿੱਚ ਵੀ ਇਹੀ ਗੱਲ ਚੱਲੀ ਸੀਗੀ ਕਿ ਵੀ ਕੁਛ ਕਿੱਥੇ ਕੋਈ ਮੇਲ ਹੋ ਸਕਦਾ, ਚਰਚਾ ਹੋ ਸਕਦੀ ਹੈ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਦੇ ਨਾਲ ਜਾਂ ਦੂਜੇ ਜਿਹੜੇ ਜਥੇਬੰਦੀਆਂ ਨੇ ਤੇ ਸਾਡੀਆਂ ਜਿਹੜੀਆਂ ਇੱਥੇ ਜਥੇਬੰਦੀਆਂ ਹੁਣ ਅੱਜ ਜਿਹੜੀਆਂ ਆਈਆਂ ਸੀਗੀਆਂ। ਮੈਂ ਜ਼ਰੂਰ ਹੋ ਸਕਦਾ। ਕਹਿੰਦਾ ਕਿੱਦਾਂ? ਉਹਨਾਂ ਨੇ ਸਵਾਲ ਪੁੱਛਿਆ ਜੀ ਕਿੱਦਾਂ ਹੋ ਸਕਦਾ? ਮੈਂ ਕਿਹਾ ਤੇ ਬੜਾ ਸੌਖਾ ਹੈ, ਗੁਰੂ ਗ੍ਰੰਥ ਸਾਹਿਬ ਦੀ ਸੇਧ ਹੇਠ ਅਸੀਂ ਸਾਰੇ ਇਕੱਠੇ ਹੋ ਸਕਦੇ ਹਾਂ। ਜੋ ਬਾਣੀ ਕਹਿੰਦੀ ਹੈ ਅਸੀਂ ਉਹਦੇ ਉੱਤੇ ਅਸੀਂ ਅਮਲ ਕਰਨ, ਹਰ ਇੱਕ ਬੰਦਾ ਬਾਣੀ ਤੋਂ ਤਾਂ ਨਹੀਂ ਉਲਟ ਜਾ ਸਕਦਾ। ਤੋ ਜੋ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਹੈ ਅਸੀਂ ਉਹਦੇ ਹੇਠ ਅਸੀਂ ਸਾਰੇ ਬੈਠ ਸਕਦੇ ਹਾਂ। ਤਾਂ ਹੀ ਤੇ ਕਹਿੰਦੇ ਕਿ ਹੋ ਇਕੱਤਰ ਮਿਲੇ ਮੇਰੇ ਮਿਲੋ ਮੇਰੇ ਭਾਈ। ਤੇ ਆਪਾਂ ਤੇ ਸੋ ਸਾਡੇ ਕੋਲ ਇੱਕ ਬੜਾ ਵਧੀਆ ਇੱਕ ਮਤਲਬ ਸਿੱਖ ਤਾਂ ਅਗਰ ਵਾਕਈ ਅਗਰ ਸੱਚਾ ਸੁੱਚਾ ਹੋਵੇ ਤੇ ਗੁਰੂ ਨੂੰ ਸਮਰਪਿਤ ਹੋਵੇ ਤੇ ਉਹਨੂੰ ਕਿੱਥੇ ਬਾਹਰ ਭਟਕਣ ਦੀ ਲੋੜ ਨਹੀਂ ਹੈ। ਸਗੋਂ ਅਸੀਂ ਤਾਂ ਜਿਹੜੀ ਗੱਲ ਇੱਥੇ ਵੀ ਚੱਲੀ ਸੀਗੀ ਕਿ ਅਸੀਂ ਤਾਂ ਰਾਜ ਸ੍ਰਿਸ਼ਟ ਕਾ ਲੇ, ਉਹ ਜਿਹੜੇ ਸਾਡੇ ਮੇਰੇ ਵੀਰ ਜਿਹੜੇ ਜਿਹਨਾਂ ਨੇ ਗੱਲ ਕੀਤੀ ਹੈ ਤੀਜੇ ਮਹਿਲ ਦੀ ਗੱਲ ਜਿਹੜੀ ਉਹਨਾਂ ਨੇ ਸ਼ਬਦ ਦਰਸਾਇਆ ਹੈ, ਤੇ ਸਾਨੂੰ ਤੇ ਗੁਰੂ ਨੇ ਇੰਨਾ ਕੁਝ ਦਿੱਤਾ ਹੋਇਆ। ਪਰ ਅਸੀਂ ਜਿਹੜੀ ਗੱਲ ਮੈਂ ਵੀ ਕਰ ਰਿਹਾ ਸੀਗਾ ਕਿ ਸਾਡੇ ਕੋਲ ਤਾਂ ਇੰਨਾ ਵਧੀਆ ਫਲਸਫਾ ਹੈ ਕਿ ਅਸੀਂ ਤੇ ਦੁਨੀਆ ਨੂੰ ਮਤਲਬ ਇਸ ਪਾਸੇ ਪ੍ਰੇਰਿਤ ਕਰ ਸਕਦੇ ਹਾਂ। ਅੱਜ ਦੀ ਡੇਟ 'ਤੇ ਜਿਹੜਾ ਦੁਨੀਆ ਇੱਕ ਬੜਾ ਸੰਕੋਚ ਕੇ ਹਰ ਇੱਕ ਬੰਦਾ ਰਾਈਟ ਵਿੰਗ ਜਿਹੜਾ ਗਵਰਨਮੈਂਟ ਹਰ ਇੱਕ ਥਾਂ ਤੇ ਆ ਰਹੀ ਹੈ ਆਪਣੀ ਆਪਣੀ ਗੱਲ ਕਰਨ ਲਈ, ਸਾਡਾ ਤੇ ਕਦੀ ਇਹ ਰਿਹਾ ਹੀ ਨਹੀਂ, ਕਿਉਂਕਿ ਅਸੀਂ ਤੇ ਹਰ ਇੱਕ ਦੇ ਵਿੱਚ ਅਸੀਂ ਇੱਕ ਓੰਕਾਰ ਨੂੰ ਵੇਖਦੇ ਹਾਂ।
ਬਦਲਾਅ ਦੇ ਨਾਮ ਦੇ ਹੇਠ ਬਹੁਤ ਸਾਰੀਆਂ ਅਜਿਹੀਆਂ ਹਾਲ ਦੇ ਵਿੱਚ ਵੀ ਸਿਆਸੀ ਧਿਰਾਂ ਨੇ ਜਿਨ੍ਹਾਂ ਨੇ ਸੱਤਾ ਤਾਂ ਪ੍ਰਾਪਤ ਕੀਤੀ ਹੈ, ਪਰ ਜਿਹੜੀਆਂ ਚੁਣੌਤੀਆਂ ਦਾ ਦਾਅਵਾ ਕਰਕੇ ਸੱਤਾ ਦੇ ਵਿੱਚ ਆਏ ਸੀ ਉਹਨਾਂ ਦਾ ਹੱਲ ਨਹੀਂ ਕਰ ਸਕੇ। ਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਸ਼ਿਕਵਾ ਵੀ ਹੈ ਕਿ ਜਿਹੜੀ ਤੁਸੀਂ ਧਿਰ ਸਥਾਪਿਤ ਕਰੋਗੇ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਦੇ ਕੋਲੇ ਜਾ ਕੇ ਆਪਣੀ ਗੱਲ ਨੂੰ ਰੱਖਣ ਦੇ ਵਿੱਚ ਸਫਲ ਹੋ ਸਕੇਗੀ।
ਦੇਖੋ, ਅਸੀਂ ਤੇ ਗੱਲ ਹੀ ਕਰ ਸਕਦੇ ਹਾਂ ਨਾ ਜੀ, ਤੇ ਜਿਹੜੀ ਮੁੱਖ ਦੀ ਗੱਲ ਹੈ ਕਿ ਆਇਆ ਕਿ ਸਾਡੇ ਵਿੱਚ, ਜਿਹੜੀ ਗੱਲ ਮੈਂ ਕਰ ਰਿਹਾ ਸੀਗਾ, ਸਾਡੇ ਵਿੱਚ ਅੱਜ ਦੀ ਡੇਟ ਵਿੱਚ ਕਿੰਨਾ 12, 13, 14 ਹਜ਼ਾਰ ਪਿੰਡ ਹੋਊਗਾ। ਸਾਡੇ ਵਿੱਚ ਇੰਨੇ ਕੁ ਬੰਦੇ ਨਹੀਂ ਹੈਗੇ ਸੱਚੇ ਸੁੱਚੇ ਜਿਹੜੇ ਕਿ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਹਰ ਇੱਕ ਪਿੰਡ 'ਚ ਕੋਈ ਨਾ ਕੋਈ ਤਾਂ ਸੱਚਾ ਸੁੱਚਾ ਸਾਨੂੰ ਸ਼ਖਸ ਮਿਲੇਗਾ, ਭਾਵੇਂ ਉਹ ਮੇਰਾ ਵੀਰ ਹੋਵੇ, ਭਾਵੇਂ ਮੇਰੀ ਭੈਣ ਹੋਵੇ, ਠੀਕ ਹੈ ਨਾ? ਤੇ ਅਸੀਂ ਉੱਥੇ ਜਾ ਕੇ ਕਿਉਂ ਨਹੀਂ ਅਸੀਂ ਲੋਕਾਂ ਨੂੰ ਐਤਬਾਰ ਦਵਾ ਸਕੀਏ ਕਿ ਭਾਈ, ਤੇ ਉਹਨਾਂ ਦਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ, ਕਿਉਂ ਕਿਰਦਾਰ ਕਰਕੇ ਹੀ ਅਸੀਂ ਪਹਿਲਾਂ ਵੀ ਰਾਜ ਕੀਤਾ ਸੀਗਾ, ਜਿਹੜਾ ਸਰਕਾਰੇ ਖਾਲਸਾ ਸੀਗਾ ਰਣਜੀਤ ਸਿੰਘ ਦੇ ਟਾਈਮ ਤੇ, ਅਸੀਂ ਸਿਰਫ 10% ਵੀ ਸੀਗੇ, ਰਾਜ ਅਸੀਂ ਕੀਤਾ, ਕਿਰਦਾਰ ਕਰਕੇ ਕੀਤਾ ਹੈ ਨਾ। ਅਸੀਂ ਕੋਈ ਤਗੜ, ਅਸੀਂ ਤਾਂ 10% ਹੀ ਸੀਗੇ ਨਾ। ਤੇ ਬਟ ਸੋ ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਉਹ ਸਾਡਾ ਜਿਹੜਾ ਕਿਰਦਾਰ ਹੈ ਨਾ, ਉਹਨੂੰ ਆਪਾਂ ਫਿਰ ਬਹਾਲ ਕਰਨਾ। ਹੈਗੇ ਸਾਡੇ ਕੋਲ ਹੈਗੇ ਬੰਦੇ, ਮੈਨੂੰ ਪੂਰੀ ਉਮੀਦ ਹੈ ਕਿ ਵੀ ਇਹ ਸਾਡੇ ਕੋਲ ਇੰਨੇ ਕੁ ਤੇ ਬੰਦੇ ਜ਼ਰੂਰ ਮਿਲ ਜਾਣਗੇ ਜਿਹੜੇ ਕਿ ਲੋਕੀ ਕਹਿਣ ਕਿ ਵੀ ਹਾਂ, ਅਸੀਂ ਇਸ ਬੰਦੇ ਦੇ ਉੱਤੇ ਜਾਂ ਇਸ ਭੈਣ ਦੇ ਉੱਤੇ ਅਸੀਂ ਇਤਬਾਰ ਕਰਦੇ ਹਾਂ, ਜਿਹੜੀ ਗੱਲ ਇਹ ਕਰ ਰਹੇ ਨੇ ਅਸੀਂ ਸਮਝਦੇ ਹਾਂ ਕਿ ਵੀ ਇਹਨਾਂ ਨੇ ਸਾਡਾ ਬੇਵਕੂਫ ਨਹੀਂ ਬਣਾਉਣਾ।
ਬਿਲਕੁਲ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਤੇ ਪੰਜਾਬ ਦੀ ਇੱਕ ਜਿਹੜੀ ਖੇਤਰੀ ਪਾਰਟੀ ਸੱਤਾ ਦੇ ਵਿੱਚ ਆਉਣੀ ਚਾਹੀਦੀ ਹੈ, ਪੰਜਾਬ ਦੀਆਂ ਚੁਣੌਤੀਆਂ ਦਾ ਹੱਲ ਹੋਣਾ ਚਾਹੀਦਾ ਹੈ, ਇਸ ਨੂੰ ਲੈ ਕੇ ਇੱਕ ਵੱਡੀ ਸਮੀਖਿਆ ਲੰਬੇ ਸਮੇਂ ਦੇ ਦਰਮਿਆਨ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦਾਅਵਾ ਹੈ ਕਿ ਇੱਕ ਵੱਡਾ ਖਾਕਾ ਤਿਆਰ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜਿਹੜਾ ਗਰਾਊਂਡ ਤੇ ਕਾਰਜਸ਼ੀਲ ਹੋ ਕੇ ਕਿਸ ਤਰੀਕੇ ਦੇ ਨਾਲ ਨੀਤੀ ਅਪਣਾਈ ਜਾ ਸਕਦੀ ਹੈ, ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਪਰ ਵੀ ਜਿਹੜਾ ਧਿਆਨ ਹੈ ਕੇਂਦਰਿਤ ਰਹੇਗਾ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਮਸਲਿਆਂ ਦੇ ਬਾਬਤ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।